ਬਜ਼ੁਰਗ ਔਰਤ ਨੂੰ ਠੱਗ ਜੋੜੇ ਨੇ ਬਣਾਇਆ ਲੁੱਟ ਦਾ ਸ਼ਿਕਾਰ 2 ਲੱਖ ਰੁਪਏ ਦੇ ਸੋਨੇ ਦੇ ਗਹਿਣੇ ਲੁੱਟ ਕੇ ਹੋਏ ਫਰਾਰ ਘਰ ਵਿੱਚ ਸੁੱਖ ਸ਼ਾਂਤੀ ਅਤੇ ਬਰਕਤ ਰਹਿਣ ਦੇ ਨਾਂ ਤੇ ਲੁੱਟਿਆ ਬਜ਼ੁਰਗ ਔਰਤ ਨੂੰ ਘਟਨਾ ਸੀਸੀਟੀਵੀ ਕੈਮਰੇ ਚ ਹੋਈ ਕੈਦ ਲੁਟੇਰੇ ਨਿਤਨੇਤੇ ਲੋਕਾਂ ਨੂੰ ਲੁੱਟਣ ਦੀਆਂ ਨਵੇਂ ਨਵੇਂਆਂ ਕਾਟਾਂ ਕੱਢਦੇ ਰਹਿੰਦੇ ਹਨ ਅਤੇ ਲੋਕ ਇਹਨਾਂ ਦੇ ਚਾਂਸੇ 'ਚ ਫਸ ਕੇ ਆਪਣਾ ਸਭ ਕੁਝ ਲਟਾ ਪੈਂਦੇ ਹਨ। ਤਾਜ਼ਾ ਮਾਮਲਾ ਫਿਰੋਜ਼ਪੁਰ ਦੇ ਗੋਪੀਨਗਰ ਦਾ ਜਿੱਥੇ ਇੱਕ ਮਹਿਲਾ ਨੂੰ ਸਮੋਹਿਤ ਕਰਕੇ ਦੋ ਲੁਟੇਰੇ ਵੱਲੋਂ ਆਪਣੀ ਰੋਟ ਦਾ ਸ਼ਿਕਾਰ ਬਣਾਇਆ ਗਿਆ ਹੈ ਅਤੇ ਕਰੀਬ 2 ਲੱਖ ਰੁਪਏ ਦਾ ਸੋਨਾ ਲੁੱਟ ਕੇ ਫਰਾਰ ਹੋ ਗਿਆ। ਜਾਣਕਾਰੀ ਅਨੁਸਾਰ ਰਾਜਰਾਣੀ ਗਰੋਵਰ ਜੋ ਕਿ ਫਿਰੋਜ਼ਪੁਰ ਦੇ ਗੋਪੀਨਗਰ ਦੇ ਰਹਿਣ ਵਾਲੇ ਹਨ ਅਤੇ ਆਪਣੇ ਘਰ ਤੋਂ ਥੋੜੀ ਦੂਰ ਇੱਕ ਡੇਰੀ ਤੇ ਬ੍ਰੈਡ ਲੈਂਡਿੰਗ ਹੈ। ਇਸ ਦੌਰਾਨ ਇੱਕ ਬਾਬੇ ਦੇ ਰੂਪ ਵਿੱਚ ਵਿਅਕਤੀ ਆਇਆ ਤੇ ਰਾਜ ਰਾਨੀ ਨੂੰ ਇੱਕ ਮੰਦਰ ਦਾ ਪਤਾ ਪੁੱਛਣ ਲੱਗਿਆ ਇਸੇ ਦੌਰਾਨ ਉਸ ਬਾਬੇ ਦੇ ਨਾਲ ਇੱਕ ਔਰਤ ਵੀ ਆਈ ਜਿਸ ਨੇ ਰਾਜ ਰਾਨੀ ਨੂੰ ਆਪਣੀਆਂ ਗੱਲਾਂ ਵਿੱਚ ਲਗਾ ਕੇ ਬਾਬੇ ਦੀ ਮਹਿਮਾ ਦਾ ਗੁਣਗਾਨ ਕਰਨ ਲੱਗੀ ਅਤੇ ਘਰ ਵਿੱਚ ਸੁੱਖ ਸ਼ਾਂਤੀ ਅਤੇ ਬਰਕਤ ਰਹਿਣ ਦੇ ਨਾਂ ਦੋਵੇਂ ਠੱਗ ਜੋੜੇ ਨੇ ਰਾਜ ਰਾਨੀ ਨੂੰ ਕੁਝ ਕਦਮ ਦੂਰ ਲਿਜਾ ਕੇ ਉਸ ਨੂੰ ਇੱਕ ਕਪੜੇ 'ਚ ਆਪਣੇ ਸਾਰੇ ਸੋਨੇ ਦੇ ਗਹਿਣੇ ਅਤੇ ਪੈਸੇ ਰੱਖਣ ਲਈ ਕਿਹਾ ਉਹਨੇ ਕਿਹਾ ਕਿ ਮੈਂ ਮੰਤਰ ਪੜਾਂਗਾ ਤੇ ਉਸ ਨੂੰ ਤੂੰ ਆਪਣੇ ਘਰ ਦੇ ਮੰਦਰ ਵਿੱਚ ਲਿਜਾ ਕੇ ਰੱਖ ਦੇਈ ਜੇ ਸਮਾਲਾ ਤੁਹਾਡੇ ਘਰ ਵਿੱਚ ਸੁੱਖ ਸ਼ਾਂਤੀ ਬਰਕਰਾਰ ਰਹੇਗੀ ਰਾਜਰਾਣੀ ਨੇ ਬਾਬੇ ਦੇ ਮਗਰ ਲਾ ਕੇ ਆਪਣੇ ਸਾਰੇ ਗਹਿਣੇ ਉਤਾਰ ਕੇ ਉਸ ਕਪੜੇ ਵਿੱਚ ਰੱਖ ਦਿੱਤੇ ਜਿਸ ਦੌਰਾਨ ਉਸ ਦੀ ਹਾਲਤ ਵਿਗੜ ਗਈ ਅਤੇ ਦੇਖਦੇ ਹੀ ਦੇਖਦੇ ਬਾਬਾ ਤੇ ਉਸ ਦੀ ਲਟੇਰੀ ਸਤਾਂ ਨੂੰ ਤੋਕ ਗ੍ਰੈਬ ਹੋ ਗਏ ਜਦ ਕੁਝ ਦੇਰ ਬਾਅਦ ਰਾਜਰਾਣੀ ਨੂੰ ਹੋਸ਼ ਆਈ ਤਾਂ ਫਿਰ ਉਸ ਨੂੰ ਪਤਾ ਲੱਗਿਆ ਕਿ ਉਹ ਲੁੱਟ ਦਾ ਸ਼ਿਕਾਰ ਹੋ ਗਈ ਹੈ ਸਪੀਡਟ ਅੌਰਤ ਵੱਲੋਂ ਪੁਲਿਸ ਨੂੰ ਇਸ ਦੀ ਸ਼ਿਕਾਇਤ ਦਰਜ ਕਰਵਾਈ ਗਈ ਹੈ ਅਤੇ ਪੁਲਿਸ ਜਲਦੀ ਰੋਪੀਆਂ ਨੂੰ ਫੜ ਲੈਣ ਦੀ ਗੱਲ ਕਰ ਰਹੀ ਹੈ ਅਤੇ ਆਸ-ਪਾਸ ਲੱਗੇ ਸੀਸੀਟੀਵੀ ਕੈਮਰੇ ਖੰਗਾਲ ਰਿਹਾ ਹੈ ਤਾਂ ਕਿ ਲੁਟੇਰਿਆਂ ਦੀ ਪੁਖਤਾ ਪਛਾਣ ਹੋ ਸਕੇ ਇਸ ਘਟਨਾ ਤੋਂ ਸਭ ਕਲੈਂ ਦੀ ਲੋੜ ਹੈ ਕਿ ਬਿਨਾਂ ਜਾਣ ਪਛਾਣ ਤੋਂ ਕਿਸੇ ਨਾਲ ਵੀ ਜ਼ਿਆਦਾ ਗੱਲਬਾਤ ਨਾ ਕਰੋ ਅਤੇ ਇਸ ਤਰ੍ਹਾਂ ਦੇ ਟੋਂਗੀ ਬਾਬਿਆਂ ਦੇ ਚੱਕਰ ਵਿੱਚ ਫਸ ਕੇ ਆਪਣੀ ਮਿਹਨਤ ਦੀ ਕਮਾਈ ਨਾ ਗਵਾਓ ਰਾਜਕੁਮਾਰ ਇਕਰੋਵਰ ਕਿੱਥੇ ਆਏ ਸਤੋ ਰਹਿਣ ਵਾਲਾ ਗੋਪੀ ਨਗਰ ਦੇ ਕਿੱਥੇ ਆਏ ਬ੍ਰੈਡ ਲੈਣ ਆਇਸੀ ਅੱਜ ਕੋਲੋਂ ਬ੍ਰੈਡ ਲੈਣ ਆਏ ਜੀ ਸਾਡੇ 12 ਵਜੇ ਟਾਈਮ ਸੈੱਟ ਬਰਨਦਾ ਕੋ ਸੋਨੀ ਜੀ ਨੇ ਮੈਨੂੰ ਕਿਹਾ ਉਹ ਬੰਦਾ ਇੱਕ ਆਇਆ ਮੈਂ ਉਹਨੂੰ ਅਡਰੈਸ ਪੁੱਛਦਾ ਚਾਹ ਜਾਂ ਬੀ ਐਮ ਕਿਤੇ ਪਤਾ ਰੱਖਦੇ ਸੇ ਇਹਨਾਂ ਕਦੇ ਇਧਰ ਲੈ Pase ਗਿਆ ਉਹਨਾਂ ਦਿਨ ਜਨਾਨੀ ਆ ਗਈ ਕਦੇ ਬਾਬਾ ਬੜਾ ਪਹੁੰਚੇ ਆਇਆ ਤਾਂ ਉਹਨਾਂ ਦੀ ਅਸ਼ੀਰਵਾਦ ਦਿੱਤਾ ਤੇ ਬਹੁਤ ਕੁਝ ਬਹੁਤ ਸ਼ਾਂਤ ਸੁਖ ਸ਼ਾਂਤੀ ਘਰ ਚ ਰਹਿੰਦੀ ਹੈ ਤੇ ਹੁਣ ਤੁਸੀਂ ਤੈਨੂੰ ਕਪੜਾ ਦੇਣਗੇ ਕਪੜਾ ਲੈ ਲੈ ਜਦ ਮੈਂ ਉਹਦੇ ਨਾਲ ਗੱਲ ਤੇ ਆ ਮੈਂ ਕਿ ਫਿਰ ਫਿਰ ਹੋਏਗਾ ਕੋਈ ਉਹਨੇ ਜਦ ਮੈਨੂੰ ਉਧਰ ਲੈ ਗਿਆ ਪਰੇ ਉਹ ਨਹੀਂ ਜੋ ਹਾਟਲ ਕੋਲੇ ਜੋਟੇ ਦੇ ਬਾਹਰ ਬੰਨੀ ਤੇ ਕਹਿੰਦਾ ਤੇਰੇ ਪਾਸੇ ਤੇ ਹੋ ਕੇ ਤਨ ਨਾ ਅਸ਼ੀਰਵਾਦ ਦੇਣਾ ਕਪੜਾ ਦੇਵਾਂਗਾ ਕਪੜੇ ਤੇ ਆਪਣੇ ਦਾ ਸਮਾਨ ਵੀ ਲੈ ਲਿਓ ਪੈਸੇ ਵੀ ਦੇ ਰਿਹਾ ਉਹ ਵੀ ਪਾ ਲੋ ਵਿੱਚ ਮੈਂ ਰਹਿਦਾ ਪਾਇ ਹੀ ਨਹੀਂ ਗੇ 200 ਰੁਪਏ ਪਾਇ ਸੀਗੇ ਤੇ ਬਾਕੀ ਉਹ ਸਮਾਨ ਮੇਰਾ ਕਹਿੰਦਾ ਤੂੰ ਆਦਾ ਕਰ ਲੈ ਲਾ ਲੋ ਮੈਂ ਤਾਂ ਤੂੰ ਬੰਨ ਕੇ ਮੰਦਰ ਚ ਰੱਖਦਾ ਜੀ ਕਿ ਤੂੰ ਦੀ ਬਾਤ ਪਾਈ ਸੀ ਮੇਰੇ ਜਿਹੜਾ ਲੈ ਕੇ ਗਿਆ ਤੋਂ ਲੱਗ ਸੋਨਾ ਸੀ ਨੂੰ ਸਟਾਈਗ ਰਾਂਜੀ ਟੋਰ ਤੋਂ ਸੋਨਾ 20 ਗ੍ਰਾਮ ਦੀ ਚੋੜੀ ਸੀ ਪੂਰੀ ਇੱਕ ਚੋੜੀ ਸੀ ਬੜੇ ਵੱੰਨ ਸੀ ਤੇ ਇੱਕ ਸੀਗਾ ਮੰਦਰੀ ਸੀ ਮੇਰੀ ਨਾਂ ਲਿਖਿਆ ਮੇਰਾ ਉੱਤੇ ਬੈਠਿਆ ਸੀ ਉਹਨੇ ਲੋ ਉਹਨੇ ਉਹ ਮਾਜਤਾ ਆਪਣਾ ਕਪੜਾ ਦਿੱਤਾ ਇਹਦੇ ਤੇ ਰੇਟ ਲਾ ਹਾਂ ਇਹਨੇ ਬੈਠ ਕੇ ਰੱਖ ਤੇਰੇ ਬੈਠ ਕੇ ਰੱਖ ਤੇ ਬੈਠ ਕੇ ਰੱਖਦੇ ਮੈਂ ਮੈਂ ਮੰਤਰ ਪੜਨਾ ਘਰੇ ਜਾ ਕੇ ਰੱਖ ਦੇ ਕਾਰੋ ਸ਼ਾਂਤੀ ਰਹੇਗੀ ਘਰ ਜਾ ਕੇ ਪਾ ਲਿਆ ਹੀ

ਇਹ ਇਹਦੀ ਜਿਹੜੀ ਤੁਹਾਡੀ ਕਿੱਡੀ ਕੀਮਤ ਸੀ ਜਿਹੜਾ ਲੈ ਕੇ ਗਿਆ ਹੈ ਸਾਹਬ ਲੈ ਸਪੈਸਟਾਗ੍ਰਾਮ ਸੋਨਾ ਸੀ 7 7000 ਰੁਪਏ ਹੋਏਗਾ 10000 ਦਾ ਕੋਈ ਪੈਸੇ ਵੀ ਸੀਗੇ ਨਹੀਂ ਪੈਸੇ ਨਹੀਂ ਸੀਗੇ ਕੈਸੇ 20 ਰੁਪਏ ਸੀ 20 ਰੁਪਏ ਨੇ ਪਾਏ ਸੀ 20 ਰੁਪਏ ਕਹਿੰਦਾ ਕਹਿੰਦਾ ਇਹਦੇ ਪੈਸੇ ਹੀ ਬਾਨਾ 20 ਕਰਕੇ ਕਹਿੰਦੇ ਬਾੜੇ ਬੇਤਿਹਾਰਾ ਤੁਹਾਨੂੰ ਬੇਕੂਪ ਬਣਾ ਗਿਆ ਬੇਕੂਪ ਬਣਾ ਹੋਰ ਕੀ ਮੰਗਦੇ ਤੁਹਾਡੀ ਇਹੋ ਜਿਹਾ ਇਹ ਮੰਗੇ ਵੀ ਮੇਰੀ ਚੀਜ਼ਾਂ ਮੈਨੂੰ ਵਾਪਸ ਮਿਲੀਆਂ ਚਾਹੀਦੀਆਂ ਬੰਦੇ ਫਿਰ ਚਨੇ ਚਾਹੀਦੇ ਆ ਬਾਲ ਰਹੀ ਉਹ ਜੇ ਹਾਂਜੀ ਔਰਤ ਪਹਿਲਾਂ ਵੇਖੀ ਸੀ ਔਰ ਕਦੇ ਨਹੀਂ ਵੇਖੀ ਹੋ ਤਾਂ ਆਏ ਆਣ ਜਾਣ ਲੰਗੇ ਜਾਂਦੀ ਜਾਈ ਨੇ ਕਿਹਾ ਇਹਨਾਂ ਧਿਆਨ ਕਰ ਬੋਲ ਗੱਲਾਂ ਮਾਰਦੀ ਇਹ ਕੁੜੀਆਂ ਵੀ ਪਛਾਣਦੇ ਹੋ ਹਾਂ ਮੈਂ ਪਛਾਣ ਲਾਂ ਉਸੇ ਨਾਲ ਪਛਾਣ ਲਾਂ ਬੰਦੇ ਨੇ ਪਛਾਣ ਲਾਂ ਉਹਨੂੰ ਬਿਠਾਣਾ ਨਹੀਂ ਮੈਨੂੰ ਸਮਝ ਨਹੀਂ ਆਇਆ ਪਹਿਲਾਂ ਕਦੇ ਨਹੀਂ ਵੇਖੀ ਹਾਂ ਜੀ ਹਾਂ ਜੀ ਮੇਰਾ ਰਾਜੂ ਰਾਜੂ ਜੀ ਇਹ ਔਰਤ ਆਈ ਸੀ ਹਾਂ ਜੀ ਤੁਹਾਡੇ ਕੋਲ ਕੀ ਲੈਣ ਆਏ ਸੀ ਤੁਹਾਨੂੰ ਕੋਈ ਸਮਾਨ ਲੈਣ ਆਇਆ ਸੀ ਬਰੈਡ ਵਗੈਰਾ ਲੈਣ ਆਇਆ ਸੀ ਹਾਂ ਪਰ ਇਹਨਾਂ ਨੂੰ ਕਿਸੇ ਲੇਡਿਸ ਨੇ ਪਹਿਲਾਂ ਹੀ ਰੋਕ ਲਿਆ ਉਹ ਬੈਠੇ ਬੈਠੇ ਗੱਲਾਂ ਮਾਰਨ ਲੱਗ ਪਏ ਨਾਲ ਮਨ ਲੱਗ ਗਿਆ ਕੋਈ ਨਾ ਰਲਟੀ ਮਨੇ ਜਨਮ ਸ਼ਾਨ ਦੇ ਨੇ 15-20 ਮਿੰਟਾਂ ਅੰਨੀ ਗੱਲਾਂ ਮਾਰੀਆਂ ਉਤੋਂ ਕੋਈ ਬੰਦਾ ਆਇਆ ਬਾਬਾ ਬਣ ਕੇ ਉਹਨੇ ਆਂਟੀ ਨੂੰ ਅਸ਼ੀਰਵਾਦ ਦਿੱਤਾ ਆਂਟੀ ਉਸ ਤੋਂ ਬਾਅਦ ਬਿਲਕੁਲ ਯਾਨੀ ਸੁੰਨ ਹੀ ਹੋ ਗਏ ਆਂਟੀ ਸਾਰਾ ਸੁਣਨ ਲਾਗ ਬੜਾ ਤਾ ਉਹਨਾਂ ਦਾ ਚੌਂਕ 'ਚ ਫੜਾਇਆ ਮੇਰੀ ਗਾਨ ਕਿਹਨੇ ਫੜਾਇਆ ਫਿਰ ਉਸ ਤੋਂ ਬਾਅਦ ਆਂਟੀ ਰੋਲਾ ਪਾਤਾ ਮੇਰਾ ਲੁੱਟੇ ਗੇ ਲੁੱਟੇ ਗੇ ਬਾਈ ਪਾ ਜੱਲੇ ਵੀ ਆਂਟੀ ਦਾ ਸੁਣਨ ਲਾਗ ਕੇ ਲੈ ਗਿਆ ਸਰ ਉਹ ਬਥੇ ਦੇ ਬੰਦੇ ਬੰਦੇ ਬੇਕੂਮ ਲਾ ਗਏ ਨੇ ਸਾਰਾ ਕਿਹਨੇ ਲਾਲ ਚਲਾਈ ਰੱਖਿਆ ਇੱਕ ਕੁਰਸੀ ਨਾਲ ਦੋ ਬੰਦੇ ਸੀ ਇੱਕ ਸਰਦਾਰ ਸੀ ਇੱਕ ਮੂਜੁਰਕ ਸੀ ਕੋਈ ਸੱਟ ਪੈਂ ਉਹਨਾਂ ਆਰਥਿਕ ਨੁਕਸਾਨ ਲੱਗੇ ਗਿਆ ਇਹੋ ਜਿਹੇ ਹਾਂ ਬਿਲਕੁਲ ਬਿਲਕੁਲ ਯਾਨੀ 3 ਕੋਲੱਖਾਂ نقصان ਹੋਇਆ ਹੈ ਥਾਣੇ ਰਿਪੋਰਟ ਲਖਾ ਪੀਏ ਨਾਲੇ ਹੁਣ ਪੁਲਿਸ ਵੇਖੋ ਕੀ ਕਾਰਵਾਈ ਕਰਦੀ ਹੈ ਰੋਈਪੁਰ ਦਾ ਬਹੁਤ ਬੁਰਾ ਹਾਲ ਹੈ ਆਪਣੇ ਦਾ ਲੁੱਟਾਂ ਖੋਵਾਂ ਚੋਰੀਆਂ ਡਕਿਆਤੀ ਆਮ ਹੋ ਗਿਆ ਨੇ ਪ੍ਰਸ਼ਾਸਨ ਆਪਣਾ ਸੁੱਤਾ ਹੀ ਪਿਆ ਸੋਏ ਲੋ ਨਵੇਂ ਤਰੀਕੇ ਆ ਗਏ ਨੇ ਹਾਂ ਨਵੇਂ ਤਰੀਕੇ ਆ ਗਏ ਨੇ ਜੇ মিডিਆ ਨਾ ਹੋਵੇ ਤੇ ਬੇੜਾ ਗਰਕ ਹੋਏ ਪਤਾ ਨਾ ਚੱਲੇ ਵੀ ਕਿੰਨੇ ਨਕੀ ਠੱਗੀ ਹੋ ਰਹੀ ਹੈ ਮੈਂ ਕਹਿੰਨਾ ਵੀ ਕੋਈ ਠੱਲ ਪਾਣੀ ਚਾਹੀਦੀ ਹੈ ਪੁਲਿਸ ਜਾਵੇ ਤਾਂ ਕੀ ਨਹੀਂ ਕਰ ਸਕਦੀ ਵੀ ਆਮ ਨੌਰਮਲ ਕੱਲ ਹੋ ਗਿਆ ਨੇ ਜਿਹੜੇ ਲੁੱਟਾਂ ਹੋ ਮਾਇਕ